ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ hindustan fastnews, ਮੈਂ ਹਾਂ ਰਵੀ। ਗੁਪਤ ਸੂਚਨਾ ਦੇ ਆਧਾਰ ਤੇ ਲੁਧਿਆਣਾ ਦੇ ਥਾਣਾ ਡਾਬਾ ਦੀ ਪੁਲਿਸ ਨੇ IPC under section 448, 511, 380 ਦੇ ਕੇਸ ਦੇ ਵਿੱਚ ਸ਼ਾਮਿਲ ਪੱਤਰਕਾਰ SUSHIL MACHAN ਨੂੰ ਪੁਲਿਸ ਨੇ ਕੀਤਾ ਗ੍ਰਿਫਤਾਰ। ਫੜੇ ਗਏ ਦੋਸ਼ੀ SUSHIL MACHAN ਦੇ ਬਾਰੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਥਾਣਾ ਡਾਬਾ ਦੇ ਮੁਖੀ ਕੁਲਬੀਰ ਸਿੰਘ।
ਮਾਮਲਾ ਜਿਹੜੀ ਅੱਜ ਇੱਕ ਅਰੈਸਟ ਪਈ ਹੈ ਥਾਣੇ ਦੇ ਵਿੱਚ, ਮਾਮਲਾ ਕੀ ਹੈ?
ਜੀ, ਇੱਕ FIR registered ਹੋਈ ਸੀ ਜੀ, ਇੱਕ ਨੰਬਰ 2024 ਦੀ, ਅੰਡਰ ਸੈਕਸ਼ਨ 448, 511, 380। ਚਾਰ ਬੰਦਿਆਂ ਦੇ ਬਾਈ ਨੇਮ ਸੀ, ਜਿਨ੍ਹਾਂ ਦੇ ਵਿੱਚ ਇੱਕ ਗੁਰਜੀਤ ਰਾਏ, ਦੂਸਰਾ SUSHIL MACHAN ਪੱਤਰਕਾਰ ਸੀ। ਅੱਜ SUSHIL MACHAN ਪੱਤਰਕਾਰ ਦੀ ਨੂੰ ਅਸੀਂ ਅਰੈਸਟ ਕੀਤਾ, ਜਿਨ੍ਹਾਂ ਦੀ ਪਹਿਲਾਂ ਐਂਟੀਸਪੇਟਰੀ ਬੇਲ ਮਨਜ਼ੂਰ ਹੋ ਗਈ ਸੀ ਕੋਰਟ ਵੱਲੋਂ ਐਂਡ ਰੈਗੂਲਰ ਬੇਲ 16 ਤਰੀਕ ਨੂੰ ਕੈਂਸਲ ਹੋ ਗਈ ਸੀ, ਜਿਸ ਦੇ ਇਨਵੈਸਟੀਗੇਸ਼ਨ ਦੇ ਚੱਲਦੇ ਹੋਏ SUSHIL MACHAN ਨੂੰ ਫੜਨ ਦੇ ਵਿੱਚ ਅਸੀਂ ਕਾਮਯਾਬ ਹੋਏ ਜੀ।
ਸਰ, ਇੱਥੇ ਹੋਰ ਵੀ।